ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਲਾਈ ਦੀ ਭੁਰਜੀ ਜਾਂ ਚਲਾਈ ਦੀ ਸਬਜ਼ੀ ਬਣਾਵਾਂਗੇ। ਇਸ ਨੂੰ ਆਪਾਂ ਚਲਾਈ ਦੀ ਸਬਜ਼ੀ ਵੀ ਕਹਿ ਸਕਦੇ ਹਾਂ ਤੇ ਭੁਰਜੀ ਵੀ ਕਹਿ ਸਕਦੇ ਹਾਂ। ਚਲੋ ਜੀ, ਵੇਖ ਲੈਂਦੇ ਹਾਂ ਇਹ ਭੁਰਜੀ ਕਿਵੇਂ ਬਣਦੀ ਹੈ। ਇੱਥੇ ਮੈਂ ਚਲਾਈ ਦੇ ਪੱਤੇ ਲਏ ਨੇ। ਇਹ ਪੱਤਿਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਚਲਾਈ ਦੇ ਪੱਤੇ ਕੱਚੇ ਕੱਚੇ ਤੇ ਇਸ ਤਰ੍ਹਾਂ ਦੇ ਹੁੰਦੇ ਨੇ। ਆਪਾਂ ਇਹਨਾਂ ਦੀਆਂ ਡੰਡੀਆਂ ਨੂੰ ਵੱਖ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਚਲਾਈ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਚਲਾਈ ਦੀ ਸਬਜ਼ੀ ਜਾਂ ਭੁਰਜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਇਸ ਨੂੰ ਚਲਾਈ ਦੀ ਸਬਜ਼ੀ ਵੀ ਕਹਿ ਸਕਦੇ ਹਾਂ ਤੇ ਚਲਾਈ ਦੀ ਭੁਰਜੀ ਵੀ ਕਹਿ ਸਕਦੇ ਹਾਂ। ਚਲਾਈ ਦੇ ਪੱਤਿਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਥੋੜ੍ਹਾ ਸੁਕਾ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਆਪਾਂ ਇਸ ਦੀ ਸਬਜ਼ੀ ਨੂੰ ਆਲੂ ਪਾ ਕੇ ਵੀ ਬਣਾ ਸਕਦੇ ਹਾਂ ਤੇ ਪਿਆਜ਼ ਪਾ ਕੇ ਵੀ ਬਣਾ ਸਕਦੇ ਹਾਂ। ਇਸ ਦਾ ਸਾਗ ਵੀ ਬਹੁਤ ਟੇਸਟੀ ਬਣਦਾ ਹੈ। ਕੱਚੇ ਕੱਚੇ ਚਲਾਈ ਦੇ ਪੱਤੇ ਲਵਾਂਗੇ। ਆਪਾਂ ਇਹ ਸਬਜ਼ੀ ਨੂੰ ਦਾਤ ਨਾਲ ਜਾਂ ਮਸ਼ੀਨ ਨਾਲ ਵੀ ਕੱਟ ਸਕਦੇ ਹਾਂ। ਆਪਾਂ ਇਸ ਨੂੰ ਸਾਗ ਕੱਟਣ ਵਾਲੀ ਮਸ਼ੀਨ ਦੇ ਨਾਲ ਵੀ ਕੱਟ ਸਕਦੇ ਹਾਂ, ਪਰ ਆਪਾਂ ਇਸ ਨੂੰ ਚਾਕੂ ਨਾਲ ਹੀ ਕੱਟ ਲਵਾਂਗੇ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਆਪਾਂ ਇਸ ਨੂੰ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰਾਂਗੇ।
ਆਪਾਂ ਇਹ ਸਬਜ਼ੀ ਨੂੰ ਆਪਣੇ ਆਮ ਮਸਾਲਿਆਂ ਦੇ ਨਾਲ ਹੀ ਬਹੁਤ ਟੇਸਟੀ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਚਲਾਈ ਨੂੰ ਆਪਾਂ ਇਸ ਤਰੀਕੇ ਨਾਲ ਹੱਥ ਵਿੱਚ ਇਕੱਠਾ ਕਰ ਲਵਾਂਗੇ ਤੇ ਬਰੀਕ ਬਰੀਕ ਕੱਟ ਲਵਾਂਗੇ ਇਸ ਨੂੰ। ਚਲਾਈ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਹੈਲਦੀ ਵੀ ਹੈ, ਕਿਉਂਕਿ ਆਪਾਂ ਨੂੰ ਇਸ ਤਰੀਕੇ ਦੀਆਂ ਹਰੀਆਂ ਪੱਤੇਦਾਰ ਸਬਜ਼ੀਆਂ ਰੋਜ਼ ਖਾਣੀਆਂ ਚਾਹੀਦੀਆਂ ਨੇ। ਆਪਾਂ ਇਹ ਚਲਾਈ ਨੂੰ ਆਪਣੇ ਘਰ ਵਿੱਚੋਂ ਤੋੜਿਆ ਹੈ। ਇਹ ਬਿਨਾਂ ਰੇਹ ਸਪਰੇਅ ਤੇ ਕੈਮੀਕਲ ਤੋਂ ਫ੍ਰੀ ਹੈ। ਚਲਾਈ ਦੇ ਪੱਤੇ ਇਸ ਤਰੀਕੇ ਦੇ ਹੁੰਦੇ ਨੇ। ਇਹ ਚਲਾਈ ਨੂੰ ਆਪਾਂ ਆਪਣੇ ਘਰ ਵਿੱਚੋਂ ਤੋੜ ਕੇ, ਧੋ ਕੇ ਸੁਕਾ ਲਿਆ ਸੀ। ਇਸ ਦਾ ਪਾਣੀ ਚੰਗੀ ਤਰ੍ਹਾਂ ਸੁਕਾ ਲਵਾਂਗੇ ਤੇ ਹੁਣ ਆਪਾਂ ਇਸ ਨੂੰ ਬਰੀਕ ਬਰੀਕ ਕੱਟ ਲਵਾਂਗੇ। ਚਲਾਈ ਨੂੰ ਆਪਾਂ ਕੱਟਣ ਤੋਂ ਪਹਿਲਾਂ ਹੀ ਚੰਗੀ ਤਰ੍ਹਾਂ ਧੋ ਲਵਾਂਗੇ, ਕੱਟ ਕੇ ਨਹੀਂ ਧੋਵਾਂਗੇ, ਫਿਰ ਇਸ ਦੇ ਪੌਸ਼ਟਿਕ ਤੱਤ ਨਿਕਲ ਜਾਣਗੇ। ਆਪਾਂ ਨੂੰ ਹਰੀਆਂ ਪੱਤੇਦਾਰ ਸਬਜ਼ੀਆਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਾਣੀਆਂ ਚਾਹੀਦੀਆਂ ਨੇ, ਇਸ ਦੀ ਸਬਜ਼ੀ ਬਣਾ ਕੇ ਜਾਂ ਸਾਗ ਬਣਾ ਕੇ। ਕਾਫੀ ਸਾਰੇ ਪੱਤਿਆਂ ਨੂੰ ਆਪਾਂ ਇਕੱਠਾ ਹੱਥ ਦੇ ਵਿੱਚ ਇਕੱਠਾ ਕਰ ਲਵਾਂਗੇ ਤੇ ਇਸ ਨੂੰ ਕੱਟ ਲਵਾਂਗੇ। ਜੇਕਰ ਤੁਸੀਂ ਹਜੇ ਤੱਕ ਚਲਾਈ ਦੀ ਸਬਜ਼ੀ ਨਹੀਂ ਖਾਧੀ ਤਾਂ ਤੁਸੀਂ ਇਸ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ, ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ।
ਚਲਾਈ ਦੀ ਸਬਜ਼ੀ ਬਹੁਤ ਹੈਲਦੀ ਵੀ ਬਣਦੀ ਹੈ। ਇਹ ਸਬਜ਼ੀ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੁੰਦੀ ਹੈ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣੀਆਂ ਸਿੱਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਅਸੀਂ ਤੁਹਾਡੇ ਨਾਲ ਸਬਜ਼ੀ ਨੂੰ ਕੱਟਣ ਦੀ ਵੀਡੀਓ ਇਸ ਕਰਕੇ ਸ਼ੇਅਰ ਕੀਤੀ ਹੈ ਤਾਂ ਕਿ ਜਦੋਂ ਆਪਾਂ ਵੀਡੀਓ ਬਣਾ ਹੀ ਰਹੇ ਹਾਂ ਤਾਂ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਹੋਵੇ। ਜਦੋਂ ਆਪਾਂ ਚਲਾਈ ਦੀ ਸਬਜ਼ੀ ਨੂੰ ਪਹਿਲੀ ਵਾਰ ਬਣਾਈਏ ਤੇ ਆਪਾਂ ਇਸ ਨੂੰ ਆਰਾਮ ਦੇ ਨਾਲ ਬਣਾ ਸਕੀਏ। ਫਾਸਟ ਵੀਡੀਓ ਦੇ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਨਹੀਂ ਪਤਾ ਚੱਲ ਪਾਏਗਾ, ਇਸ ਦੇ ਲਈ ਆਪਾਂ ਵੀਡੀਓ ਨੂੰ ਥੋੜ੍ਹਾ ਸਲੋ ਹੀ ਬਣਾਇਆ ਹੈ ਤਾਂ ਕਿ ਜਦੋਂ ਵੀ ਤੁਸੀਂ ਪਹਿਲੀ ਵਾਰ ਇਹ ਸਬਜ਼ੀ ਬਣਾਓ ਤੇ ਸਬਜ਼ੀ ਵਧੀਆ ਬਣ ਕੇ ਤਿਆਰ ਹੋਵੇ। ਕਿਉਂਕਿ ਅਸੀਂ ਸਬਜ਼ੀ ਨੂੰ ਆਫ ਕੈਮਰਾ ਵੀ ਕੱਟ ਸਕਦੇ ਸੀ, ਪਰ ਤੁਹਾਡੇ ਸਾਹਮਣੇ ਸਬਜ਼ੀ ਨੂੰ ਇਸ ਕਰਕੇ ਕੱਟਿਆ ਹੈ ਕਿ ਤੁਹਾਨੂੰ ਇਹ ਰੈਸਪੀ ਦੇ ਬਾਰੇ ਚੰਗੀ ਤਰ੍ਹਾਂ ਪਤਾ ਚੱਲ ਸਕੇ। ਹੁਣ ਆਪਾਂ ਸਬਜ਼ੀ ਨੂੰ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਸਬਜ਼ੀ ਨੂੰ ਕੱਟਣ ਤੋਂ ਬਾਅਦ ਪਿਆਜ਼ ਵਗੈਰਾ ਨੂੰ ਵੀ ਕੱਟ ਲਵਾਂਗੇ। ਇੱਥੇ ਮੈਂ 3 ਵੱਡੇ ਸਾਈਜ਼ ਦੇ ਆਲੂ ਲਏ ਨੇ। ਇੱਕ ਪਿਆਜ਼ ਲਵਾਂਗੇ, ਪਿਆਜ਼ ਨੂੰ ਛਿੱਲ ਲਵਾਂਗੇ। 2 ਹਰੀਆਂ ਮਿਰਚਾਂ ਲਵਾਂਗੇ, 2 ਛੋਟੇ ਸਾਈਜ਼ ਦੇ ਟਮਾਟਰ ਲਵਾਂਗੇ। ਆਲੂਆਂ ਨੂੰ ਆਪਾਂ ਕੱਟ ਲਵਾਂਗੇ। ਗਰਮੀਆਂ ਦੇ ਵਿੱਚ ਆਪਾਂ ਫਰੈਸ਼ ਫਰੈਸ਼ ਸਬਜ਼ੀਆਂ ਬਣਾਉਂਦੇ ਤੇ ਖਾਂਦੇ ਰਹਿੰਦੇ ਹੀ ਹਾਂ। ਘਰ ਦੇ ਵਿੱਚ ਇੱਕ ਵਾਰ ਇਹ ਸਬਜ਼ੀ ਨੂੰ ਬਣਾ ਕੇ ਖਾ ਕੇ ਦੇਖਿਓ ਜੀ, ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਇਹ ਸਬਜ਼ੀ ਦੇ ਵਿੱਚ ਆਲੂ ਵੀ ਪਾਵਾਂਗੇ ਤੇ ਪਿਆਜ਼ ਵੀ ਪਾਵਾਂਗੇ। ਆਪਾਂ ਕਾਫੀ ਸਾਰੇ ਆਲੂ ਪਾ ਕੇ ਭੁਰਜੀ ਬਣਾਵਾਂਗੇ। ਇਹ ਭੁਰਜੀ ਜਾਂ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਆਪਾਂ ਇਹ ਸਬਜ਼ੀ ਨੂੰ ਰੋਟੀ, ਦਹੀਂ, ਲੱਸੀ ਨਾਲ ਵੀ ਖਾ ਸਕਦੇ ਹਾਂ।
ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇਕਰ ਤੁਸੀਂ ਚਲਾਈ ਦੀ ਸਬਜ਼ੀ ਨਹੀਂ ਬਣਾ ਕੇ ਖਾਧੀ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ, ਇਹ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਏਗੀ। ਇਹ ਸੁੱਕੀ ਸਬਜ਼ੀ ਨੂੰ ਆਪਾਂ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹਾਂ। ਪਿਆਜ਼ ਨੂੰ ਛਿੱਲ ਲਵਾਂਗੇ। ਪਿਆਜ਼ ਦੇ ਇਸ ਸਖਤ ਜਿਹੇ ਹਿੱਸੇ ਨੂੰ ਆਪਾਂ ਕੱਢ ਦੇਵਾਂਗੇ। ਹੁਣ ਮੈਂ ਪਿਆਜ਼ ਤੇ ਆਲੂ ਵਗੈਰਾ ਨੂੰ ਛਿੱਲ ਲਿਆ ਹੈ। ਹੁਣ ਆਪਾਂ ਇਸ ਨੂੰ ਧੋ ਕੇ ਸਬਜ਼ੀ ਨੂੰ ਕੱਟ ਲਵਾਂਗੇ। ਹਰੀਆਂ ਮਿਰਚਾਂ ਨੂੰ ਕੱਟ ਲਵਾਂਗੇ। ਸਬਜ਼ੀ ਦੇ ਵਿੱਚ ਆਪਾਂ ਉਨੀਆਂ ਕੁ ਹਰੀਆਂ ਮਿਰਚਾਂ ਪਾਵਾਂਗੇ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ। ਮਿਰਚਾਂ ਨੂੰ ਬਰੀਕ ਬਰੀਕ ਕੱਟ ਕਰ ਲਵਾਂਗੇ। ਇਹ ਸਬਜ਼ੀ ਨੂੰ ਆਪਾਂ ਨਾਸ਼ਤੇ ਜਾਂ ਲੰਚ ਦੇ ਵਿੱਚ ਖਾ ਸਕਦੇ ਹਾਂ। ਆਪਾਂ ਇਹ ਸੁੱਕੀ ਸਬਜ਼ੀ ਨੂੰ ਰੋਟੀ ਜਾਂ ਪਰੌਂਠੇ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਸਾਰੀਆਂ ਸਬਜ਼ੀਆਂ ਨੂੰ ਧੋ ਕੇ ਕੱਟ ਲਵਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਬਰੀਕ ਬਰੀਕ ਕੱਟ ਲਵਾਂਗੇ। ਆਲੂਆਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ, ਇਸ ਦੇ ਨਾਲ ਹੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਪੱਕ ਜਾਣਗੇ। ਆਪਾਂ ਸਬਜ਼ੀ ਦੇ ਵਿੱਚ ਚਲਾਈ ਘੱਟ ਪਾਵਾਂਗੇ ਤੇ ਆਲੂ ਜ਼ਿਆਦਾ ਪਾਵਾਂਗੇ। ਆਪਾਂ ਸਬਜ਼ੀ ਦੇ ਵਿੱਚ ਚਲਾਈ ਜ਼ਿਆਦਾ ਵੀ ਪਾ ਸਕਦੇ ਹਾਂ, ਪਰ ਮੈਂ ਆਲੂ ਜ਼ਿਆਦਾ ਪਾਵਾਂਗੀ।
ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸੇ ਤਰੀਕੇ ਨਾਲ ਹੀ ਆਪਾਂ ਸਾਰੀ ਸਬਜ਼ੀ ਨੂੰ ਬਰੀਕ ਬਰੀਕ ਕੱਟ ਲਵਾਂਗੇ। ਤੁਸੀਂ ਇੱਕ ਵਾਰੀ ਸਬਜ਼ੀ ਨੂੰ ਟਰਾਈ ਕਰਕੇ ਦੇਖਿਓ ਜੀ, ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਇਹ ਸਬਜ਼ੀ ਨੂੰ ਆਪਾਂ ਬਹੁਤ ਘੱਟ ਸਮਾਨ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਹੁਣ ਮੈਂ ਆਲੂਆਂ ਨੂੰ ਛਿੱਲ ਲਿਆ ਹੈ, ਇਸ ਨੂੰ ਆਪਾਂ ਕੱਟ ਕੇ ਵੀ ਧੋ ਲਵਾਂਗੇ ਤਾਂ ਕਿ ਇਹਨਾਂ ਦਾ ਐਕਸਟਰਾ ਸਟਾਰਚ ਨਿਕਲ ਜਾਵੇ। ਹੁਣ ਆਲੂਆਂ ਨੂੰ ਧੋਣ ਤੋਂ ਬਾਅਦ ਆਪਾਂ ਪਿਆਜ਼ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਜਿਸ ਤਰੀਕੇ ਦੇ ਨਾਲ ਪਿਆਜ਼ ਨੂੰ ਕੱਟਣਾ ਹੋਵੇਗਾ, ਉਸ ਤਰੀਕੇ ਦੇ ਨਾਲ ਕੱਟ ਲਵਾਂਗੇ। ਇਹ ਬਹੁਤ ਹੀ ਈਜ਼ੀ ਰੈਸਪੀ ਹੈ। ਇਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਹ ਸੁੱਕੀ ਸਬਜ਼ੀ ਨੂੰ ਆਪਾਂ ਰੋਟੀ ਪਰੌਂਠੇ ਦੇ ਨਾਲ ਖਾ ਸਕਦੇ ਹਾਂ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹ ਸਬਜ਼ੀ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਹੁੰਦੀ ਹੈ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ।
ਜਿਵੇਂ ਹੁਣ ਗਰਮੀਆਂ ਦਾ ਮੌਸਮ ਚੱਲ ਰਿਹਾ ਹੈ, ਤਾਂ ਆਪਾਂ ਇਹ ਜਲਦੀ ਬਣਨ ਵਾਲੀ ਸਬਜ਼ੀ ਨੂੰ ਬਣਾ ਕੇ ਖਾ ਸਕਦੇ ਹਾਂ। ਇਹ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਟਮਾਟਰ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਇਸ ਦੇ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ। ਮੈਂ ਇੱਥੇ ਦੋ ਛੋਟੇ ਸਾਈਜ਼ ਦੇ ਟਮਾਟਰ ਲਏ ਨੇ। ਹੁਣ ਮੈਂ ਸਾਰੀ ਸਬਜ਼ੀ ਨੂੰ ਕੱਟ ਕਰ ਲਿਆ ਹੈ, ਆਲੂ ਨੂੰ ਵੀ ਬਰੀਕ ਬਰੀਕ ਕੱਟ ਲਿਆ ਹੈ, ਹਰੀ ਮਿਰਚ ਤੇ ਪਿਆਜ਼ ਤੇ ਟਮਾਟਰ ਨੂੰ ਵੀ ਕੱਟ ਲਿਆ ਹੈ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਇਸ ਦੇ ਲਈ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਲਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹੁਣ ਤੇਲ ਗਰਮ ਹੋ ਚੁੱਕਿਆ ਹੈ, ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਮਿਕਸ ਕਰਕੇ ਪਕਾ ਲਵਾਂਗੇ। ਆਪਾਂ ਇਹ ਸਬਜ਼ੀ ਨੂੰ ਸਰ੍ਹੋਂ ਦੇ ਤੇਲ ਵਿੱਚ ਬਣਾ ਰਹੇ ਹਾਂ। ਆਪਾਂ ਇਸ ਦੀ ਜਗ੍ਹਾ ਇਹ ਸਬਜ਼ੀ ਨੂੰ ਦੇਸੀ ਘਿਓ ਜਾਂ ਰਿਫਾਈਂਡ ਆਇਲ ਵਿੱਚ ਵੀ ਬਣਾ ਸਕਦੇ ਹਾਂ। ਪਿਆਜ਼ ਨੂੰ ਮਿਕਸ ਕਰਕੇ ਪਕਾ ਲਵਾਂਗੇ। ਕਲਰ ਚੇਂਜ ਹੋਣ ਤੱਕ ਪਿਆਜ਼ ਨੂੰ ਪਕਾ ਲਵਾਂਗੇ। ਪਿਆਜ਼ ਨੂੰ ਪਕਾਉਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਆਲੂ ਪਾਵਾਂਗੇ। ਆਲੂਆਂ ਨੂੰ ਮਿਕਸ ਕਰਕੇ ਪਕਾ ਲਵਾਂਗੇ। ਆਲੂਆਂ ਨੂੰ ਪਹਿਲਾਂ ਆਪਾਂ ਇਸ ਲਈ ਪਕਾ ਰਹੇ ਹਾਂ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਣ, ਕੱਚੇ ਨਾ ਰਹਿਣ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ।
ਆਲੂਆਂ ਨੂੰ ਇਸੇ ਤਰ੍ਹਾਂ ਪਕਾ ਲਵਾਂਗੇ। ਫਿਰ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਪਾਵਾਂਗੇ। ਅਦਰਕ ਲਸਣ ਦੇ ਪੇਸਟ ਨੂੰ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ। ਅਦਰਕ ਲਸਣ ਦਾ ਪੇਸਟ ਪਾਉਣ ਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ। ਹਰੀ ਮਿਰਚ ਪਾਵਾਂਗੇ। ਕੱਟੀ ਹੋਈ ਸਾਰੀ ਹਰੀ ਮਿਰਚ ਨੂੰ ਚਮਚ ਨਾਲ ਐਡ ਕਰ ਦੇਵਾਂਗੇ। ਆਲੂਆਂ ਨੂੰ ਵੈਸੇ ਤਾਂ ਆਪਾਂ ਬਰੀਕ ਬਰੀਕ ਕੱਟਿਆ ਹੈ, ਇਸ ਦੇ ਨਾਲ ਇਹ ਜਲਦੀ ਵੀ ਪੱਕ ਜਾਣਗੇ। ਸਬਜ਼ੀ ਦੇ ਵਿੱਚ ਵੀ ਆਪਾਂ ਇਸ ਨੂੰ ਪਹਿਲਾਂ ਹੀ ਪਾਇਆ ਹੈ, ਇਸ ਦੇ ਨਾਲ ਇਹ ਜਲਦੀ ਵੀ ਪੱਕ ਜਾਣਗੇ ਤੇ ਆਲੂਆਂ ਉੱਪਰ ਵਧੀਆ ਕਰਸਟ ਵੀ ਆ ਜਾਏਗਾ ਤੇ ਇਹ ਪਿਆਜ਼ ਦੀ ਨਮੀ ਦੇ ਵਿੱਚ ਪੱਕ ਜਾਣਗੇ। ਹੁਣ ਆਪਾਂ ਇਸ ਦੇ ਵਿੱਚ ਚਲਾਈ ਪਾਵਾਂਗੇ। ਚਲਾਈ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਜੇਕਰ ਤੁਸੀਂ ਪਹਿਲਾਂ ਕਦੇ ਇਹ ਸਬਜ਼ੀ ਨਹੀਂ ਬਣਾਈ ਜਾਂ ਹੋਰ ਤਰੀਕੇ ਨਾਲ ਬਣਾਉਂਦੇ ਹੋ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਵੇਖ ਲੈਂਦੇ ਹਾਂ। ਸਬਜ਼ੀ ਨੂੰ ਹਿਲਾ ਲਵਾਂਗੇ। ਹੁਣ ਆਪਾਂ ਇਸ ਵਿੱਚ ਟਮਾਟਰ ਐਡ ਕਰਾਂਗੇ। ਟਮਾਟਰ ਨੂੰ ਸਬਜ਼ੀ ਦੇ ਵਿੱਚ ਹਿਲਾ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਟਮਾਟਰ ਜਲਦੀ ਸੌਫਟ ਹੋ ਜਾਵੇ, ਇਸ ਦੇ ਲਈ ਆਪਾਂ ਸਬਜ਼ੀ ਦੇ ਵਿੱਚ ਨਮਕ ਪਾਵਾਂਗੇ। ਨਮਕ ਸਵਾਦ ਅਨੁਸਾਰ ਪਾਵਾਂਗੇ। ਇਸ ਦੇ ਨਾਲ ਟਮਾਟਰ ਜਲਦੀ ਸੌਫਟ ਵੀ ਹੋ ਜਾਏਗਾ। ਰੈੱਡ ਚਿੱਲੀ ਪਾਊਡਰ ਪਾਵਾਂਗੇ 1 ਚਮਚ। ਹਲਦੀ ਪਾਊਡਰ ਪਾਵਾਂਗੇ। ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਆਪਣੀ ਚਲਾਈ ਦੀ ਭੁਰਜੀ ਜਾਂ ਸਬਜ਼ੀ ਬਣ ਕੇ ਤਿਆਰ ਹੈ। ਗਰਮ ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਇਹ ਸੁੱਕੀ ਸਬਜ਼ੀ ਨੂੰ ਆਪਾਂ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹਾਂ, ਨਾਸ਼ਤੇ ਵਿੱਚ ਜਾਂ ਲੰਚ ਦੇ ਵਿੱਚ ਵੀ ਖਾ ਸਕਦੇ ਹਾਂ ਰੋਟੀ ਪਰੌਂਠੇ ਦੇ ਨਾਲ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਣੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੈ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਤਰ੍ਹਾਂ ਦੀਆਂ ਸਬਜ਼ੀਆਂ ਤੇ ਕਈ ਭੁਰਜੀਆਂ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ, ਤੁਸੀਂ ਉਹ ਰੈਸਪੀਜ਼ ਵੀ ਦੇਖ ਸਕਦੇ ਹੋ ਜੀ। ਟੇਸਟੀ ਚਲਾਈ ਦੀ ਭੁਰਜੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੀਡੀਓ ਨੂੰ ਬਿਨਾਂ ਸਕਿੱਪ ਕਰੇ ਤੋਂ ਪੂਰਾ ਦੇਖਣ ਦੇ ਲਈ ਧੰਨਵਾਦ।